ਤਾਜ ਮਹਿਲ ਪਿਆਰ ਦੀ ਸਭ ਤੋਂ ਵੱਡੀ ਨਿਸ਼ਾਨੀ, ਕਲਾ ਅਤੇ ਕਾਰੀਗਰੀ ਦਾ ਬੇਮਿਸਾਲ ਨਮੂਨਾ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਅੱਜ ਜੇ ਇਸ ਵਰਗਾ ਤਾਜ ਮਹਿਲ ਬਣਾਇਆ ਜਾਵੇ ਤਾਂ ਇਸ ਦੀ ਕੀਮਤ ਕਿੰਨੀ ਹੋਵੇਗੀ? ਤਾਜ ਮਹਿਲ ਦੀ ਉਸਾਰੀ ਸਾਲ 1632 ਦੇ ਵਿੱਚ ਸ਼ੁਰੂ ਹੋਈ ਸੀ ਅਤੇ 1653 ਦੇ ਵਿੱਚ ਪੂਰੀ ਹੋਈ ਸੀ। ਉਸ ਸਮੇਂ ਇਸ ਉੱਤੇ ਲਗਭਗ 3.2 ਮਿਲੀਅਨ ਰੁਪਏ ਦਾ ਖਰਚਾ ਆਇਆ ਸੀ। ਇਸ ਦੀ ਤਾਮੀਰ ਵਿੱਚ 20,000 ਤੋਂ ਵੱਧ ਮਜ਼ਦੂਰ ਤੇ ਕਾਰੀਗਰ ਸ਼ਾਮਿਲ ਸਨ ਅਤੇ ਚਿੱਟਾ ਸੰਗਮਰਮਰ ਰਾਜਸਥਾਨ ਦੇ ਮਕਰਾਨਾ ਤੋਂ ਲਿਆਂਦਾ ਗਿਆ ਸੀ। ਰਿਪੋਰਟਾਂ ਦੇ ਮੁਤਾਬਕ ਜੇ ਅੱਜ ਇਸੇ ਤਰ੍ਹਾਂ ਦਾ ਤਾਜ ਮਹਿਲ ਬਣਵਾਉਣਾ ਪਵੇ, ਉਸੇ ਗੁਣਵੱਤਾ ਵਾਲੇ ਸੰਗਮਰਮਰ, ਜੜਾ ਨਕਾਸ਼ੀ ਅਤੇ ਸ਼ਾਨਦਾਰ ਆਰਕੀਟੈਕਚਰ ਦੇ ਨਾਲ, ਤਾਂ ਇਸ ਦੀ ਲਾਗਤ 4000 ਕਰੋੜ ਤੋਂ 6500 ਕਰੋੜ ਤੱਕ ਆ ਸਕਦੀ ਹੈ। ਟਾਈਮਜ਼ ਆਫ ਇੰਡੀਆ ਅਤੇ ਆਰਕੀਟੈਕਚਰਲ ਡਾਈਜੈਸਟ ਵਰਗੀਆਂ ਰਿਪੋਰਟਾਂ ਦੇ ਅਨੁਸਾਰ ਆਧੁਨਿਕ ਟੈਕਨੋਲੋਜੀ ਅਤੇ ਸਮੱਗਰੀ ਦੇ ਨਾਲ ਇਸ ਦਾ ਮੁੜ ਨਿਰਮਾਣ ਕਰਨ ਦੇ ਲਈ 400 ਤੋਂ 650 ਮਿਲੀਅਨ ਡਾਲਰ, ਅਰਥਾਤ ਕਰੀਬ 5000 ਕਰੋੜ ਰੁਪਏ ਦਾ ਖਰਚਾ ਆਵੇਗਾ। ਅੱਜ ਮਕਰਾਨਾ ਜਾਂ ਇਤਾਲਵੀ ਸੰਗਮਰਮਰ ਦੀ ਕੀਮਤ 300 ਤੋਂ 700 ਰੁਪਏ ਪ੍ਰਤੀ ਵਰਗ ਫੁੱਟ ਹੈ, ਜਦਕਿ ਉਸਾਰੀ ਦਾ ਖਰਚਾ 200 ਤੋਂ 400 ਰੁਪਏ ਪ੍ਰਤੀ ਵਰਗ ਫੁੱਟ ਤੱਕ ਪਹੁੰਚ ਜਾਂਦਾ ਹੈ। ਇਸ ਤੋਂ ਇਲਾਵਾ ਬਗੀਚਿਆਂ, ਬਿਜਲੀ, ਪਾਣੀ, ਸੁਰੱਖਿਆ ਅਤੇ ਨਕਾਸ਼ੀ ਉੱਤੇ ਕਰੋੜਾਂ ਰੁਪਏ ਹੋਰ ਲੱਗਣਗੇ। ਹਾਲਾਂਕਿ ਜੇ ਕੋਈ ਛੋਟਾ ਤਾਜ ਮਹਿਲ ਬਣਾਉਣਾ ਚਾਹੇ ਤਾਂ ਇਸ ਦੀ ਲਾਗਤ 30 ਤੋਂ 50 ਕਰੋੜ ਰੁਪਏ ਹੋ ਸਕਦੀ ਹੈ, ਪਰ ਅਸਲੀ ਸ਼ਾਨ ਤੇ ਕਲਾਤਮਕ ਸੁੰਦਰਤਾ ਨਾਲ ਉਸਾਰੀ ਕਰਨ ਲਈ 5000 ਕਰੋੜ ਰੁਪਏ ਤੋਂ ਘੱਟ ਨਹੀਂ ਲੱਗਣਗੇ। ਤਾਜ ਮਹਿਲ ਪਿਆਰ ਦੀ ਸਭ ਤੋਂ ਵੱਡੀ ਨਿਸ਼ਾਨੀ, ਕਲਾ ਅਤੇ ਕਾਰੀਗਰੀ ਦਾ ਬੇਮਿਸਾਲ ਨਮੂਨਾ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਅੱਜ ਜੇ ਇਸ ਵਰਗਾ ਤਾਜ ਮਹਿਲ ਬਣਾਇਆ ਜਾਵੇ ਤਾਂ ਇਸ ਦੀ ਕੀਮਤ ਕਿੰਨੀ ਹੋਵੇਗੀ? ਤਾਜ ਮਹਿਲ ਦੀ ਉਸਾਰੀ ਸਾਲ 1632 ਦੇ ਵਿੱਚ ਸ਼ੁਰੂ ਹੋਈ ਸੀ ਅਤੇ 1653 ਦੇ ਵਿੱਚ ਪੂਰੀ ਹੋਈ ਸੀ। ਉਸ ਸਮੇਂ ਇਸ ਉੱਤੇ ਲਗਭਗ 3.2 ਮਿਲੀਅਨ ਰੁਪਏ ਦਾ ਖਰਚਾ ਆਇਆ ਸੀ। ਇਸ ਦੀ ਤਾਮੀਰ ਵਿੱਚ 20,000 ਤੋਂ ਵੱਧ ਮਜ਼ਦੂਰ ਤੇ ਕਾਰੀਗਰ ਸ਼ਾਮਿਲ ਸਨ ਅਤੇ ਚਿੱਟਾ ਸੰਗਮਰਮਰ ਰਾਜਸਥਾਨ ਦੇ ਮਕਰਾਨਾ ਤੋਂ ਲਿਆਂਦਾ ਗਿਆ ਸੀ। ਰਿਪੋਰਟਾਂ ਦੇ ਮੁਤਾਬਕ ਜੇ ਅੱਜ ਇਸੇ ਤਰ੍ਹਾਂ ਦਾ ਤਾਜ ਮਹਿਲ ਬਣਵਾਉਣਾ ਪਵੇ, ਉਸੇ ਗੁਣਵੱਤਾ ਵਾਲੇ ਸੰਗਮਰਮਰ, ਜੜਾ ਨਕਾਸ਼ੀ ਅਤੇ ਸ਼ਾਨਦਾਰ ਆਰਕੀਟੈਕਚਰ ਦੇ ਨਾਲ, ਤਾਂ ਇਸ ਦੀ ਲਾਗਤ 4000 ਕਰੋੜ ਤੋਂ 6500 ਕਰੋੜ ਤੱਕ ਆ ਸਕਦੀ ਹੈ। ਟਾਈਮਜ਼ ਆਫ ਇੰਡੀਆ ਅਤੇ ਆਰਕੀਟੈਕਚਰਲ ਡਾਈਜੈਸਟ ਵਰਗੀਆਂ ਰਿਪੋਰਟਾਂ ਦੇ ਅਨੁਸਾਰ ਆਧੁਨਿਕ ਟੈਕਨੋਲੋਜੀ ਅਤੇ ਸਮੱਗਰੀ ਦੇ ਨਾਲ ਇਸ ਦਾ ਮੁੜ ਨਿਰਮਾਣ ਕਰਨ ਦੇ ਲਈ 400 ਤੋਂ 650 ਮਿਲੀਅਨ ਡਾਲਰ, ਅਰਥਾਤ ਕਰੀਬ 5000 ਕਰੋੜ ਰੁਪਏ ਦਾ ਖਰਚਾ ਆਵੇਗਾ। ਅੱਜ ਮਕਰਾਨਾ ਜਾਂ ਇਤਾਲਵੀ ਸੰਗਮਰਮਰ ਦੀ ਕੀਮਤ 300 ਤੋਂ 700 ਰੁਪਏ ਪ੍ਰਤੀ ਵਰਗ ਫੁੱਟ ਹੈ, ਜਦਕਿ ਉਸਾਰੀ ਦਾ ਖਰਚਾ 200 ਤੋਂ 400 ਰੁਪਏ ਪ੍ਰਤੀ ਵਰਗ ਫੁੱਟ ਤੱਕ ਪਹੁੰਚ ਜਾਂਦਾ ਹੈ। ਇਸ ਤੋਂ ਇਲਾਵਾ ਬਗੀਚਿਆਂ, ਬਿਜਲੀ, ਪਾਣੀ, ਸੁਰੱਖਿਆ ਅਤੇ ਨਕਾਸ਼ੀ ਉੱਤੇ ਕਰੋੜਾਂ ਰੁਪਏ ਹੋਰ ਲੱਗਣਗੇ। ਹਾਲਾਂਕਿ ਜੇ ਕੋਈ ਛੋਟਾ ਤਾਜ ਮਹਿਲ ਬਣਾਉਣਾ ਚਾਹੇ ਤਾਂ ਇਸ ਦੀ ਲਾਗਤ 30 ਤੋਂ 50 ਕਰੋੜ ਰੁਪਏ ਹੋ ਸਕਦੀ ਹੈ, ਪਰ ਅਸਲੀ ਸ਼ਾਨ ਤੇ ਕਲਾਤਮਕ ਸੁੰਦਰਤਾ ਨਾਲ ਉਸਾਰੀ ਕਰਨ ਲਈ 5000 ਕਰੋੜ ਰੁਪਏ ਤੋਂ ਘੱਟ ਨਹੀਂ ਲੱਗਣਗੇ।